ਜਦੋਂ ਅਸੀਂ ਮੀਟਿੰਗ ਕਰਦੇ ਹਾਂ ਅੱਡੋ ਅੱਡੀ ਸੰਗਠਨ, ਇਹਦੇ ਵਿੱਚ ਇੱਕ ਸਵਾਲ ਉੱਠਦਾ ਸੀ ਸਾਡੇ ਲਈ ਵੀ ਕੁਛ ਕਰੋ ਡੱਲੇਵਾਲ ਸਾਹਿਬ ਲਈ, ਆਪਾਂ ਕੀ ਕਰ ਰਹੇ ਹਾਂ? ਆਪਾਂ ਦਿਨ ਹੀ ਗਿਣ ਰਹੇ ਹਾਂ ਇਕੱਲੇ ਵੀ ਅੱਜ ਚਾਲੀ ਹੋ ਗਿਆ, ਅੱਜ ਪੰਜਾਹ ਹੋ ਗਿਆ, ਅੱਜ ਇਕਵੰਜਾ ਹੋ ਗਏ। ਯਾਰ ਐ ਮਰਨ ਨਾਲੋਂ ਜੇ ਕੋਈ ਕਿਸਾਨ ਸਾਡਾ ਇਹੋ ਜਿਹਾ ਕਦਮ ਚੁੱਕ ਜਾਂਦਾ ਹੈ ਪ੍ਰੈਸ਼ਰ ਦੇ ਵਿੱਚ ਆ ਕੇ ਵੀ ਡੱਲੇਵਾਲ ਸਾਹਿਬ ਦੇ ਹਾਲਾਤ ਵਿਗੜਦੇ ਜਾ ਰਹੇ, ਆਪਾਂ ਕੁਛ ਨਹੀਂ ਕਰ ਰਹੇ, ਆਪਾਂ ਇਕੱਲੇ ਬੈਠੇ ਆ, ਰੋਟੀ ਖਾ ਰਹੇ ਆ, ਉਹਦੇ ਵਿੱਚੋਂ ਫਿਰ ਅਸੀਂ ਇਹ ਇੱਕ ਸੌ ਗਿਆਰਾਂ ਦਾ ਜਿਹੜਾ ਜਥਾ ਕੱਢਿਆ ਬਈ ਬਾਰਡਰ ਤੇ ਜਿੱਥੇ ਆਪਣਾ ਮੋਰਚਾ ਸਮਾਪਤ ਹੁੰਦਾ ਉੱਥੋਂ ਸ਼ੁਰੂ ਅੱਗੇ ਜਾ ਕੇ ਬੈਠੂਗਾ, ਓਨਾ ਚਿਰ ਬੈਠੂਗਾ ਜਿੰਨਾ ਚਿਰ ਇਹ ਬਾਰਾਂ ਮੰਗਾਂ ਸਰਕਾਰ ਲਾਗੂ ਨਹੀਂ ਕਰਦੀ। ਜੇ ਉਹ ਇਕੱਲੇ ਪਾਣੀ ਤੇ ਚੱਲ ਰਿਹਾ, ਉਹਨਾਂ ਦਾ ਇਕਵੰਜਵਾਂ ਦਿਨ ਹੋ ਗਿਆ, ਉਹਨਾਂ ਦੇ ਜਿਹੜੇ ਅੰਤੜੀਆਂ ਉਹ ਸੁੰਗੜਨੀਆਂ ਸ਼ੁਰੂ ਹੋ ਗਈਆਂ, ਤਾਂ ਅਸੀਂ ਵੀ ਕੁਝ ਕਰ ਰਹੇ ਹਾਂ। ਤਾਂ ਹੁਣ ਜਿਹੜੇ ਸਾਡੇ ਪਿਛਲੇ ਕਿਸਾਨ ਆ, ਜਿਹੜੇ ਪਿਛਲੇ ਆਗੂ ਆ, ਪਿਛਲੇ ਪਰਿਵਾਰ ਨੇ, ਜਿਹੜੇ ਸਾਰੇ ਬੱਚਾ ਬੱਚਾ ਹਮਦਰਦੀ ਨਾਲ ਡੱਲੇਵਾਲ ਸਾਹਿਬ ਨਾਲ ਜੁੜਿਆ ਹੋਇਆ, ਤਾਂ ਡੱਲੇਵਾਲ ਸਾਹਿਬ ਦੀ ਜਿਹੜੀ ਸਾਰਿਆਂ ਦੀ ਆਸ਼ਾ ਭਾਵਨਾ ਹੈ ਕਿ ਡੱਲੇਵਾਲ ਬਚੇ। ਹੁਣ ਡੱਲੇਵਾਲ ਦੀ ਕੀ ਭਾਵਨਾ? ਡੱਲੇਵਾਲ ਇਹ ਕਹਿੰਦਾ ਹੈ ਕਿ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਬਣਨਾ, ਇਹ ਬਾਰਾਂ ਮੰਗਾਂ ਦੀ ਖਾਤਰ ਭਾਵੇਂ ਮੈਨੂੰ ਜਾਨ ਦੇਣੀ ਪਵੇ, ਮੇਰੀ ਜੇ ਸ਼ਹੀਦੀ ਵੀ ਹੋ ਜਾਂਦੀ ਹੈ ਤਾਂ ਮੋਰਚਾ ਵੀ ਜਚਿਆ ਹੋਣਾ ਚਾਹੀਦਾ ਤੇ ਮੰਗਾਂ ਲੋਕਾਂ ਦੀ ਝੋਲੀ 'ਚ ਪੈਣੀਆਂ ਚਾਹੀਦੀਆਂ। ਆ ਚਲੋ ਉਹਨਾਂ ਨੇ ਤਾਂ ਆਪਦਾ ਪੂਰਾ ਇੰਤਜ਼ਾਮ ਕੀਤਾ, ਜਿਹੇ ਜਿਹੇ ਮਾਹੌਲ ਆਉਂਦੀ ਹੈ, ਜਿਹੇ ਜਿਹੀ ਗੱਲਬਾਤ ਮੈਨੂੰ ਲੱਗਦੀ ਸੀ ਡੀਐਸਪੀ ਤੋਂ ਕਿ ਉਹ ਅਰੈਸਟ ਕਰਨਗੇ, ਆਥਰੂ ਗੈਸ ਦੇ ਗੋਲੇ ਛੱਡਣਗੇ, ਪਾਣੀ ਦੀਆਂ ਬੁਛਾੜਾਂ ਮਾਰਨਗੇ, ਪਰ ਉਹਨਾਂ ਨੇ ਸਿਆਣਪ ਕੀਤੀ ਹੈ। ਅਸੀਂ ਉਹਨਾਂ ਨੂੰ ਪਹਿਲਾਂ ਹੀ ਕਹਿਤਾ ਸੀ ਵੀ ਅਸੀਂ ਕੋਈ ਨਾਅਰੇਬਾਜ਼ੀ ਨਹੀਂ ਕਰਦੇ, ਸਤਨਾਮ ਜਾਪ ਕਰਦੇ ਜਾਵਾਂਗੇ। ਹੁਣ ਜੇ ਤੁਸੀਂ ਇਹਦੇ ਵਿੱਚ ਕੋਈ ਵਿਘਨ ਪਾਓਗੇ ਜਾਂ ਇਹਨੂੰ ਰੋਕੋਗੇ, ਤੁਹਾਡੀ ਜ਼ਿੰਮੇਵਾਰੀ ਹੋਣੀ ਹੈ। ਬਹੁਤ ਵੱਡਾ ਨੁਕਸਾਨ ਸਾਡੇ ਮੋਰਚੇ 'ਚ ਸਾਡੇ ਕਿਸਾਨਾਂ ਦਾ ਹੋ ਜੇ, ਉਹਨੂੰ ਬਚਾਉਣ ਲਈ ਅਸੀਂ ਦੱਸਿਆ ਨਹੀਂ ਇਹ ਗੱਲ ਓਪਨ ਕਰਨ ਵਾਲੀ ਨਹੀਂ, ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਦੱਸਦਾ, ਪਰ ਉਹ ਜਿਹੜੀ ਅੰਦਰਲੀ ਭਾਵਨਾ ਸੀ ਇਹ ਸੀ ਵੀ ਜਦ ਡੱਲੇਵਾਲ ਤੋਂ ਪਹਿਲਾਂ ਅਸੀਂ ਮਰ ਗਏ, ਅਸੀਂ ਡੱਲੇਵਾਲ ਨੂੰ ਦੇਖਣਾ ਨਹੀਂ ਚਾਹੁੰਦੇ, ਉਹਨਾਂ ਦੀ ਭਾਵਨਾ ਜੁੜੀ ਆ। ਮੈਂ ਜਿਹੜੇ ਇਸ ਜ਼ਿੰਦਗੀ ਤੇ ਬੈਠਾ, ਮੈਂ ਜ਼ਿੰਦਗੀ ਘਟੇ ਮੇਰੀ ਬਚੇ ਨਾ ਬਚੇ, ਪਰ ਤੁਸੀਂ ਗੜਬੜ ਨਹੀਂ ਕਰਨੀ, ਮਾਹੌਲ ਨਹੀਂ ਖਰਾਬ ਕਰਨ ਦੇਣਾ, ਸ਼ਾਂਤਮਈ ਜਾ ਕੇ ਬੈਠਣਾ। ਇਹ ਅਸੀਂ ਵਿਸ਼ਵਾਸ ਵਾਅਦਾ ਕਰਕੇ ਤੁਰੇ ਸੀ ਬਈ ਆਰਾਮ ਨਾਲ ਜਾ ਕੇ ਬੈਠਾਂਗੇ। ਵੇਖੋ ਆਗੂਆਂ ਦੀ ਨਹੀਂ, ਮੈਂ ਕਹਿੰਦਾ ਲੋਕਾਂ ਦੇ ਪੂਰੇ ਭਾਰਤ ਦੇ ਕਿਸਾਨਾਂ ਦੀ ਭਾਵਨਾ ਵਾ ਕਿ ਲੋਕ ਖਨੌਰੀ ਆਉਣ, ਟਰੈ ਟਰਾਲੀਆਂ ਲੈ ਕੇ ਆਉਣ, ਡੱਲੇਵਾਲ ਵੀ ਬਚੇ ਤੇ ਪੂਰੀਆਂ ਮੰਗਾਂ ਮੰਨਣ। ਕੱਲੀ ਮੰਗ ਡੱਲੇਵਾਲ ਦੀ ਤਾਂ ਹੈ ਨਹੀਂ।
ਇਸ ਵਕਤ ਖਨੌਰੀ ਬਾਰਡਰ ਦੇ ਉੱਪਰ ਮੌਜੂਦ ਆ, ਜਿੱਥੇ ਕਿ ਇੱਕ ਸੌ ਗਿਆਰਾਂ ਕਿਸਾਨਾਂ ਦੇ ਵੱਲੋਂ ਜਿਹੜਾ ਮਰਨ ਵਰਤ ਆ ਉਹ ਸ਼ੁਰੂ ਕਰ ਦਿੱਤਾ ਗਿਆ। ਹਾਲਾਂਕਿ ਇਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਜਿਸ ਤਰੀਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਅਣਮਿੱਥੇ ਸਮੇਂ ਦੇ ਲਈ ਮਰਨ ਵਰਤ ਸ਼ੁਰੂ ਕੀਤਾ ਕਿ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਇਹਨਾਂ ਇੱਕ ਸੌ ਗਿਆਰਾਂ ਕਿਸਾਨਾਂ ਦਾ ਵੀ ਜਿਹੜਾ ਮਰਨ ਵਰਤ ਆ ਉਹ ਸ਼ੁਰੂ ਰਹੇਗਾ। ਤਾਂ ਇਸ ਵਕਤ ਸਾਡੇ ਨਾਲ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕਾਕਾ ਸਿੰਘ ਜੀ, ਕੀ ਇਸ ਮਰਨ ਵਰਤ ਦੀ ਰੂਪਰੇਖਾ ਰਹਿਣ ਵਾਲੀ ਆ? ਇਸੇ ਤਰੀਕੇ ਸੜਕ ਤੇ ਅਣਮਿੱਥੇ ਸਮੇਂ ਲਈ ਬੈਠਣਗੇ ਜਦੋਂ ਮੰਗਾਂ ਨਹੀਂ ਜਦੋਂ ਤੱਕ ਨਹੀਂ ਮੰਨੀਆਂ ਜਾਂਦੀਆਂ?
ਦੇਖੋ ਅਸਲ ਦੇ ਵਿੱਚ ਨਾ ਸਾਡੇ ਵਰਕਰਾਂ ਦੀ, ਆਗੂਆਂ ਦੀ ਭਾਵਨਾ ਸੀ। ਜਦੋਂ ਅਸੀਂ ਮੀਟਿੰਗ ਕਰਦੇ ਹਾਂ ਅੱਡੋ ਅੱਡੀ ਸੰਗਠਨ, ਇਹਦੇ ਵਿੱਚ ਇੱਕ ਸਵਾਲ ਉੱਠਦਾ ਸੀ ਸਾਡੇ ਲਈ ਵੀ ਕੁਛ ਕਰੋ ਡੱਲੇਵਾਲ ਸਾਹਿਬ ਲਈ, ਆਪਾਂ ਕੀ ਕਰ ਰਹੇ ਹਾਂ? ਆਪਾਂ ਦਿਨ ਹੀ ਗਿਣ ਰਹੇ ਹਾਂ ਇਕੱਲੇ ਵੀ ਅੱਜ ਚਾਲੀ ਹੋ ਗਿਆ, ਅੱਜ ਪੰਜਾਹ ਹੋ ਗਿਆ, ਅੱਜ ਇਕਵੰਜਾ ਹੋ ਗਏ, ਬਈ ਆਪਾਂ ਕਿਉਂ ਨਹੀਂ ਕੁਛ ਕਰ ਰਹੇ?
ਅਸੀਂ ਫਿਰ ਇਸ ਗੱਲ ਦੇ ਵਿੱਚੋਂ ਵਿਚਾਰਿਆ, ਬਹੁਤ ਲੋਕਾਂ ਦੀਆਂ ਟਰਾਲੀ ਦੇ ਵਿੱਚੋਂ, ਤੰਬੂਆਂ ਦੇ ਵਿੱਚੋਂ, ਮੀਟਿੰਗਾਂ ਦੇ ਵਿੱਚੋਂ ਸਾਨੂੰ ਭਾਵਨਾਵਾਂ ਆ ਗਈ ਸੀ, ਨਿਰਾਸ਼ਤਾ ਦਿਸ ਰਹੀ ਸੀ ਇਹਨਾਂ ਦੇ ਵਿੱਚ। ਨਿਰਾਸ਼ਤਾ ਦੇ ਵਿੱਚੋਂ ਵੀ ਕੋਈ ਬੰਦਾ ਗਲਤ ਕਦਮ ਨਾ ਚੁੱਕ ਜੇ, ਜਿਵੇਂ ਸ਼ੰਭੂ ਤੋਂ ਚੁੱਕਿਆ ਸੀ। ਇਹ ਸਾਰੀ ਸਾਨੂੰ ਚਰਚਾ ਆਈ ਵੀ ਫਿਰ ਆਪਾਂ ਨੂੰ ਯਾਰ ਐ ਮਰਨ ਨਾਲੋਂ ਜੇ ਕੋਈ ਕਿਸਾਨ ਸਾਡਾ ਇਹੋ ਜਿਹਾ ਕਦਮ ਚੁੱਕ ਜਾਂਦਾ ਹੈ ਪ੍ਰੈਸ਼ਰ ਦੇ ਵਿੱਚ ਆ ਕੇ ਵੀ ਡੱਲੇਵਾਲ ਸਾਹਿਬ ਦੇ ਹਾਲਾਤ ਵਿਗੜਦੇ ਜਾ ਰਹੇ, ਆਪਾਂ ਕੁਛ ਨਹੀਂ ਕਰ ਰਹੇ, ਆਪਾਂ ਇਕੱਲੇ ਬੈਠੇ ਆ, ਰੋਟੀ ਖਾ ਰਹੇ ਆ। ਉਹਦੇ ਵਿੱਚੋਂ ਫਿਰ ਅਸੀਂ ਇਹ ਇੱਕ ਸੌ ਗਿਆਰਾਂ ਦਾ ਜਿਹੜਾ ਜਥਾ ਕੱਢਿਆ ਬਈ ਬਾਰਡਰ ਤੇ ਜਿੱਥੇ ਆਪਣਾ ਮੋਰਚਾ ਸਮਾਪਤ ਹੁੰਦਾ ਉੱਥੋਂ ਸ਼ੁਰੂ ਅੱਗੇ ਜਾ ਕੇ ਬੈਠੂਗਾ, ਓਨਾ ਚਿਰ ਬੈਠੂਗਾ ਜਿੰਨਾ ਚਿਰ ਇਹ ਬਾਰਾਂ ਮੰਗਾਂ ਸਰਕਾਰ ਲਾਗੂ ਨਹੀਂ ਕਰਦੀ। ਹੁਣ ਇਹ ਉਹ ਜਗ੍ਹਾ ਹੈ ਜਿੱਥੇ ਸ਼ੁਭਕਰਨ ਸ਼ਹੀਦ ਹੋਇਆ, ਉਸੇ ਜਗ੍ਹਾ ਤੇ ਆ ਕੇ ਜਿਹੜੇ ਨੂੰ ਸ਼ਹੀਦੀ ਪੜਾਅ ਕਹਿ ਸਕਦੇ ਆ ਵੀ ਸ਼ਹੀਦੀ ਪੜਾਅ ਸਾਡੇ ਜਥੇ ਨੇ ਇੱਥੇ ਕਰ ਲਿਆ, ਤਾਂ ਇਹ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਸਰਕਾਰ ਲਾਗੂ ਨਹੀਂ ਕਰਦੀ। ਅਗਰ ਇਹਦੇ ਵਿੱਚੋਂ ਹੁਣ ਇੰਨੇ ਕੁ ਨੂੰ ਤਾਂ ਜ਼ਰੂਰ ਸ਼ਾਂਤੀ ਹੋਊਗੀ ਕਿ ਅਸੀਂ ਡੱਲੇਵਾਲ ਨੂੰ ਬਚਾਉਣ ਲਈ ਕੁਛ ਤਾਂ ਕਰਿਆ। ਤਕਲੀਫ ਜੇ ਉਹ ਇਕੱਲੇ ਪਾਣੀ ਤੇ ਚੱਲ ਰਿਹਾ, ਉਹਨਾਂ ਦਾ ਇਕਵੰਜਵਾਂ ਦਿਨ ਹੋ ਗਿਆ, ਉਹਨਾਂ ਦੇ ਜਿਹੜੇ ਅੰਤੜੀਆਂ ਉਹ ਸੁੰਗੜਨੀਆਂ ਸ਼ੁਰੂ ਹੋ ਗਈਆਂ, ਤਾਂ ਅਸੀਂ ਵੀ ਕੁਛ ਕਰ ਰਹੇ ਹਾਂ। ਤਾਂ ਹੁਣ ਜਿਹੜੇ ਸਾਡੇ ਪਿਛਲੇ ਕਿਸਾਨ ਆ, ਜਿਹੜੇ ਪਿਛਲੇ ਆਗੂ ਆ, ਪਿਛਲੇ ਪਰਿਵਾਰ ਨੇ, ਜਿਹੜੇ ਸਾਰੇ ਬੱਚਾ ਬੱਚਾ ਹਮਦਰਦੀ ਨਾਲ ਡੱਲੇਵਾਲ ਸਾਹਿਬ ਨਾਲ ਜੁੜਿਆ ਹੋਇਆ, ਉਹਨਾਂ ਦੀ ਇੱਕ ਭਾਵਨਾ ਨੂੰ ਮੈਸੇਜ ਜਾਊਗਾ ਕਿ ਡੱਲੇਵਾਲ ਲਈ ਕੁਛ ਕਰ ਰਹੇ ਨੇ। ਤਾਂ ਇਵੇਂ ਜੇ ਕਰਾਉਣ ਵਾਲੇ ਦਿਨਾਂ ਦੇ ਵਿੱਚ ਇਹ ਜਥੇ ਆ ਜਿਹੜੇ ਵਧਣਗੇ ਵੀ, ਸਰਕਾਰ ਤੇ ਮਜਬੂਰ ਵੀ। ਮੈਂ ਕਹਿੰਦਾ ਵੀ ਸਿਆਣਪ ਅੱਜ ਇਹ ਹੈ ਕਿ ਜਿਹੜੀ ਸਥਿਤੀ ਪਹਿਲਾਂ ਇਹ ਸੀ ਵੀ ਹੁਣ ਮੂਹਰੇ ਜਾ ਕੇ ਉਹਨਾਂ ਨੇ ਬੱਸਾਂ ਮੰਗਵਾ ਲਈਆਂ, ਅਥਰੂ ਗੈਸ ਦੇ ਗੋਲੇ ਛੱਡਣਗੇ, ਪਾਣੀ ਦੀਆਂ ਬੁਛਾੜਾਂ ਮਾਰਨਗੀਆਂ। ਅਸੀਂ ਡੀਐਸਪੀ ਨੂੰ ਕਿਹਾ ਸੀ ਵੀ ਬਹੁਤ ਮਹਿੰਗਾ ਪੈਣਾ, ਤੁਸੀਂ ਵਧੀਆ ਜਿੱਥੇ ਅਸੀਂ ਤਾਂ ਜਿਹੜਾ ਜਿੱਥੇ ਸਾਡਾ ਮੋਰਚਾ ਉਹਦੇ ਅੱਗੇ ਬੈਠਣਾ। ਇਹਨਾਂ ਨੇ ਇੱਥੇ ਤਾਰ ਬੰਨ੍ਹੀ ਸੀ ਵੀ ਨਹੀਂ ਅੱਗੇ ਨਹੀਂ ਜਾਣ ਦੇਣਾ। ਇਹਨਾਂ ਨੇ ਕਿਹਾ ਟਰਾਲੀਆਂ ਪਿੱਛੇ ਹਟਾ ਲਓ ਤੁਸੀਂ ਪੰਜਾਬ 'ਚ। ਅਸੀਂ ਕਿਹਾ ਵੀ ਜਿੱਥੇ ਮੋਰਚਾ ਸਾਡਾ ਚੱਲਦਾ ਤੁਸੀਂ ਰੋਕਿਆ, ਅਸੀਂ ਨਹੀਂ ਰੋਕਿਆ, ਤੁਹਾਡੀ ਕੰਧ ਕੱਢੀ ਵੀ ਹੈ, ਉਹ ਜਗ੍ਹਾ ਤੇ ਵਿੱਚ ਅਸੀਂ ਜਾਵਾਂਗੇ। ਚਲੋ ਵਧੀਆ ਕਰਿਆ ਪ੍ਰਸ਼ਾਸਨ ਪਿੱਛੇ ਹਟਿਆ, ਤਾਂ ਹੁਣ ਉਹ ਮੋਰਚਾ ਜਿਹੜਾ ਇੱਥੇ ਜੱਚ ਗਿਆ। ਤਾਂ ਡੱਲੇਵਾਲ ਸਾਹਿਬ ਦੀ ਜਿਹੜੀ ਸਾਰਿਆਂ ਦੀ ਆਸ਼ਾ ਭਾਵਨਾ ਹੈ ਕਿ ਡੱਲੇਵਾਲ ਬਚੇ। ਹੁਣ ਡੱਲੇਵਾਲ ਦੀ ਕੀ ਭਾਵਨਾ? ਡੱਲੇਵਾਲ ਇਹ ਕਹਿੰਦਾ ਹੈ ਕਿ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਬਣਨਾ, ਇਹ ਬਾਰਾਂ ਮੰਗਾਂ ਦੀ ਖਾਤਰ ਭਾਵੇਂ ਮੈਨੂੰ ਜਾਨ ਦੇਣੀ ਪਵੇ, ਮੇਰੀ ਜੇ ਸ਼ਹੀਦੀ ਵੀ ਹੋ ਜਾਂਦੀ ਹੈ ਤਾਂ ਮੋਰਚਾ ਵੀ ਜਚਿਆ ਹੋਣਾ ਚਾਹੀਦਾ ਹੈ ਤੇ ਮੰਗਾਂ ਲੋਕਾਂ ਦੀ ਝੋਲੀ 'ਚ ਪੈਣੀਆਂ ਚਾਹੀਦੀਆਂ। ਤੇ ਸਾਡੇ ਆ ਸਾਰੇ ਫੋਰਮ ਨੇ ਅਸੀਂ ਵਿਚਾਰਿਆ ਕਿ ਯਾਰ ਜੇ ਡੱਲੇਵਾਲ ਇਕੱਲਾ ਇਹ ਸੋਚ ਸਕਦਾ ਵੀ ਦੇਸ਼ ਲਈ ਮੈਂ ਮਰ ਜਾਊਂਗਾ, ਐਮਐਸਪੀ ਗਰੰਟੀ ਕਾਨੂੰਨ ਮਿਲਣਾ ਚਾਹੀਦਾ, ਫਿਰ ਆਪਾਂ ਕੀ ਕੀਤਾ? ਇਹ ਸਾਡੇ ਵਾਲਿਆਂ ਨੇ ਫਿਰ ਇਹ ਸੋਚਿਆ ਸਾਰਿਆਂ ਨੇ ਕਿ ਆਪਾਂ ਮਰਨ ਵਰਤ ਤੇ ਬੈਠ ਗਏ ਤਾਂ ਇਹੀ ਮੰਗਾਂ ਮਨਾ ਕੇ ਸਰਕਾਰ ਨਾਲ ਅਸੀਂ ਡੱਲੇਵਾਲ ਦੀ ਝੋਲੀ 'ਚ ਪਾਈਏ। ਤਾਂ ਇਹ ਕਦਮ ਮੈਨੂੰ ਲੱਗਦਾ ਉਹ ਤੋਂ ਜਿਹੜਾ ਚੱਕਿਆ ਇਹਨਾਂ ਨੇ, ਇਹ ਸ਼ਲਾਘਾਯੋਗ ਕਦਮ ਹੈ, ਜਿਹੜਾ ਇਹ ਸੋਚਿਆ ਵੀ ਆਪਾਂ ਮਨਾ ਕੇ ਮੰਗਾਂ, ਡੱਲੇਵਾਲ ਵੀ ਬਚ ਰਹੇ ਤੇ ਜਿਹੜੀਆਂ ਸਾਡੀਆਂ ਮੰਗਾਂ ਵੀ ਲਾਗੂ ਹੋ ਜਾਣ।
ਤਾਂ ਜਦੋਂ ਕੱਲ ਦਾ ਐਲਾਨ ਹੁੰਦਾ, ਉਸ ਤੋਂ ਬਾਅਦ ਪ੍ਰਸ਼ਾਸਨ ਕੋਈ ਮੀਟਿੰਗ ਦਾ ਸੱਦਾ ਦਿੰਦਾ, ਕੋਈ ਗੱਲਬਾਤ ਹੁੰਦੀ ਆ, ਮਰਨ ਵਰਤ ਵੀ ਨਾ ਕਰੋ, ਕੋਈ ਗੱਲਬਾਤ ਹੋਈ ਪ੍ਰਸ਼ਾਸਨ ਦੇ ਨਾਲ?
ਨਹੀਂ, ਆ ਰਿਹਾ ਸੀਗਾ ਮੈਨੂੰ ਜਦੋਂ ਆਪਾਂ ਪਿੱਛੇ ਚੱਲੇ ਆ, ਆਪਣੇ ਪੰਜਾਬ ਵਾਲੇ ਅਧਿਕਾਰੀਆਂ ਦੇ ਫੋਨ ਆ ਰਹੇ ਸੀ ਵੀ ਯਾਰ ਤੁਸੀਂ ਗਾਹਾਂ ਨਾ ਜਾਓ, ਜਿਹੜਾ ਸ਼ੈੱਡ ਬਣਿਆ ਤੁਸੀਂ ਇੱਥੇ ਹੀ ਬੈਠੋ, ਅੱਗੇ ਕਾਹਦੇ ਵਾਸਤੇ ਜਾ ਰਹੇ ਹੋ? ਮੈਂ ਕਿਹਾ ਵੀ ਸਾਡਾ ਫੋਰਨ ਦਾ ਫੈਸਲਾ ਹੋਊਗਾ, ਜਿੱਥੋਂ ਤੱਕ ਸਾਡਾ ਮੋਰਚਾ ਉਹਦੇ ਅੱਗੇ ਜਾ ਕੇ ਬੈਠਾਂਗੇ।
ਇਹ ਰਵੱਈਆ ਕਿਸ ਤਰੀਕੇ ਦੇ ਦਿਓ, ਕਿਉਂਕਿ ਤੁਸੀਂ ਕੱਲ ਐਲਾਨ ਕੀਤਾ ਸੀ ਕਿ ਅਸੀਂ ਸ਼ਾਂਤਮਈ ਬੈਠਾਂਗੇ, ਹਾਲਾਂਕਿ ਅੱਗੇ ਵੀ ਨਹੀਂ ਵਧਾਂਗੇ, ਪਰ ਇੱਥੇ ਵੱਡੀ ਗਿਣਤੀ ਕੰਡੇ ਵਾਲੀ ਤਾਰ ਲੱਗ ਜਾਂਦੀ ਆ, ਪ੍ਰਸ਼ਾਸਨ ਪਹੁੰਚ ਜਾਂਦਾ ਹਰਿਆਣੇ ਦਾ।
ਆ ਚਲੋ ਉਹਨਾਂ ਨੇ ਤਾਂ ਆਪਦਾ ਪੂਰਾ ਇੰਤਜ਼ਾਮ ਕੀਤਾ, ਜੇ ਜੇ ਮਾਹੌਲ ਆਉਂਦੀ ਹੈ, ਜੇ ਜਿਹੀ ਗੱਲਬਾਤ ਮੈਨੂੰ ਲੱਗਦੀ ਸੀ ਡੀਐਸਪੀ ਤੋਂ ਕਿ ਉਹ ਅਰੈਸਟ ਕਰਨਗੇ, ਆਥਰੂ ਗੈਸ ਦੇ ਗੋਲੇ ਛੱਡਣਗੇ, ਪਾਣੀ ਦੀਆਂ ਪਛਾੜਾਂ ਮਾਰਨਗੇ, ਪਰ ਉਹਨਾਂ ਨੇ ਸਿਆਣਪ ਹੀ ਕੀਤੀ ਹੈ। ਅਸੀਂ ਉਹਨਾਂ ਨੂੰ ਪਹਿਲਾਂ ਹੀ ਕਹਿਤਾ ਸੀ ਵੀ ਅਸੀਂ ਕੋਈ ਨਾਅਰੇਬਾਜ਼ੀ ਨਹੀਂ ਕਰਦੇ, ਸਤਨਾਮ ਜਾਪ ਕਰਦੇ ਜਾਵਾਂਗੇ। ਹੁਣ ਜੇ ਤੁਸੀਂ ਇਹਦੇ ਵਿੱਚ ਕੋਈ ਵਿਘਨ ਪਾਓਗੇ ਜਾਂ ਇਹਨੂੰ ਰੋਕੋਗੇ, ਤੁਹਾਡੀ ਜ਼ਿੰਮੇਵਾਰੀ ਹੋਣੀ ਹੈ। ਮੈਨੂੰ ਲੱਗਦਾ ਇਹ ਪਿੱਛੇ ਹਟਿਆ ਸਿਆਣਪ ਪ੍ਰਸ਼ਾਸਨ ਦੀ।
ਤੁਸੀਂ ਕਿਹਾ ਕਿ ਕਿਸਾਨ ਟਰਾਲੀਆਂ ਦੇ ਵਿੱਚ ਨਿਰਾਸ਼ ਹੋਣ ਲੱਗ ਗਏ ਸੀ ਕਿ ਉਧਰ ਡੱਲੇਵਾਲ ਸਾਹਿਬ ਦੀ ਸਿਹਤ ਆ ਜਿਹੜੀ ਉਹ ਵਿਗੜਦੀ ਜਾ ਰਹੀ ਆ। ਵਾਕਈ ਦੇ ਵਿੱਚ ਕਿਸਾਨ ਨਿਰਾਸ਼ ਹੋਣ ਲੱਗ ਗਏ ਸੀ ਕਿ ਸਰਕਾਰ ਕੋਈ ਮੀਟਿੰਗ ਦਾ ਸੱਦਾ ਤੱਕ ਨਹੀਂ ਦੇ ਰਹੀ, ਅੱਜ ਇਕਵੰਜਾ ਦਿਨ ਹੋ ਗਏ।
ਨਹੀਂ, ਨਿਰਾਸ਼ ਤਾਂ ਉਹਨਾਂ ਦੀ ਇਸ ਗੱਲ ਤੇ ਸੀ ਬਈ ਆਗੂ ਨੂੰ ਇਕਵੰਜਾ ਦਿਨ ਹੋ ਗਏ, ਆਪਾਂ ਕੁਝ ਨਹੀਂ ਕਰ ਰਹੇ। ਡੱਲੇਵਾਲ ਹੌਲੀ ਹੌਲੀ ਉਹਨਾਂ ਦੀ ਜਿਹੜੀ ਜ਼ਿੰਦਗੀ ਘਟ ਰਹੀ ਹੈ। ਤਾਂ ਜਿਵੇਂ ਆਪਣੇ ਸ਼ੰਭੂ ਤੋਂ ਸਾਡਾ ਇੱਕ ਕਿਸਾਨ ਸ਼ਹੀਦ ਹੋਇਆ, ਉਹ ਲੈਟਰ ਲਿਖ ਕੇ ਮਰਿਆ ਕਿ ਮੋਦੀ ਤਾਂ ਨਹੀਂ ਮੰਨਦਾ, ਪਰ ਡੱਲੇਵਾਲ ਨੂੰ ਅਸੀਂ ਮਰਨਾ ਨਹੀਂ ਦੇਖਦੇ, ਮੈਂ ਡੱਲੇਵਾਲ ਤੋਂ ਪਹਿਲਾਂ ਮਰਨਾ ਚਾਹੁੰਦਾ। ਤਾਂ ਉਹਦੇ ਵਿੱਚੋਂ ਅਸੀਂ ਮਜਬੂਰੀ ਦੇ ਵਿੱਚੋਂ ਵੀ ਸਾਡਾ ਮੈਸੇਜ ਕੋਈ ਸਾਰਿਆਂ ਲਈ ਇਹ ਨਾ ਚਲਿਆ ਜਾਵੇ, ਬਹੁਤ ਵੱਡਾ ਨੁਕਸਾਨ ਸਾਡੇ ਮੋਰਚੇ 'ਚ ਸਾਡੇ ਕਿਸਾਨਾਂ ਦਾ ਹੋ ਜੇ, ਉਹਨੂੰ ਬਚਾਉਣ ਲਈ ਅਸੀਂ ਦੱਸਿਆ ਨਹੀਂ ਇਹ ਗੱਲ ਓਪਨ ਕਰਨ ਵਾਲੀ ਨਹੀਂ, ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਦੱਸਦਾ, ਪਰ ਉਹ ਜਿਹੜੀ ਅੰਦਰਲੀ ਭਾਵਨਾ ਸੀ ਇਹ ਸੀ ਵੀ ਜਦ ਡੱਲੇਵਾਲ ਤੋਂ ਪਹਿਲਾਂ ਅਸੀਂ ਮਰ ਗਏ, ਅਸੀਂ ਡੱਲੇਵਾਲ ਨੂੰ ਦੇਖਣਾ ਨਹੀਂ ਚਾਹੁੰਦੇ, ਉਹਨਾਂ ਦੀ ਭਾਵਨਾ ਜੁੜੀ ਹੈ।
ਡੱਲੇਵਾਲ ਸਾਹਿਬ ਨਾਲ ਇਸ ਬਾਬਤ ਫੈਸਲੇ ਬਾਬਤ ਕੋਈ ਗੱਲਬਾਤ ਹੋਈ? ਉਹਨਾਂ ਨੇ ਕਿਹਾ ਕਿ ਮਰਨ ਵਰਤ ਤੇ ਬੈਠੋ ਜਾਂ ਹਟੋ, ਕੋਈ ਗੱਲਬਾਤ ਹੋਈ ਹੋਣੀ ਤੁਹਾਡੀ?
ਨਹੀਂ, ਮੇਰੀ ਗੱਲ ਕੱਲ ਇੰਨੀ ਕੁ ਹੋਈ ਸੀ ਵੀ ਸਾਡੇ ਲੋਕਾਂ ਦੀ ਭਾਵਨਾ, ਮੈਂ ਲੋਕ ਕੁਝ ਕਰਨਾ ਚਾਹੁੰਦੇ, ਉਹ ਕਹਿੰਦਾ ਵੀ ਤੁਸੀਂ ਵਿਚਾਰ ਕਰ ਲਓ ਜੋ ਤੁਹਾਨੂੰ ਠੀਕ ਲੱਗਦਾ, ਪਰ ਤੜਕੇ ਨੂੰ ਪਤਾ ਲੱਗ ਗਿਆ ਜਦੋਂ ਉਦੋਂ ਮੈਨੂੰ ਬੁਲਾ ਲਿਆ ਸੀ ਵੀ ਸ਼ਾਂਤਮਈ ਬਣਾ ਕੇ ਰੱਖਣਾ। ਮੈਂ ਜਿਹੜੇ ਇਸ ਜ਼ਿੰਦਗੀ ਤੇ ਬੈਠਾ, ਮੈਂ ਜ਼ਿੰਦਗੀ ਘਟੇ ਮੇਰੀ ਬਚੇ ਨਾ ਬਚੇ, ਪਰ ਤੁਸੀਂ ਗੜਬੜ ਨਹੀਂ ਕਰਨੀ, ਮਾਹੌਲ ਨਹੀਂ ਖਰਾਬ ਕਰਨ ਦੇਣਾ, ਸ਼ਾਂਤਮਈ ਜਾ ਕੇ ਬੈਠਣਾ। ਇਹ ਅਸੀਂ ਵਿਸ਼ਵਾਸ ਵਾਅਦਾ ਕਰਕੇ ਤੁਰੇ ਸੀ ਬਈ ਆਰਾਮ ਨਾਲ ਜਾ ਕੇ ਬੈਠਾਂਗੇ। ਹੁਣ ਪ੍ਰਸ਼ਾਸਨ ਅੱਗੇ ਕੀ ਕਰਦਾ ਹੈ ਉਹਨਾਂ ਦੀ ਗੱਲ, ਪਰ ਸਾਡੇ ਵੱਲੋਂ ਨਹੀਂ ਕੋਈ ਇਹ ਸ਼ਿਕਾਇਤ ਆਊਗੀ, ਉਹ ਵਧੀਆ ਹੈ। ਅਸੀਂ ਇਕੱਲੇ ਆਏ ਹਾਂ ਅਰਚ ਬਣਾ ਕੇ, ਜਿਹੜੇ ਦੂਜੇ ਪ੍ਰਬੰਧਕ ਸੀ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਉੱਥੇ ਰੋਕਤਾ ਸੀ, ਪੰਡਾਲ 'ਚ ਰੋਕ। ਤਾਂ ਮੈਨੂੰ ਲੱਗਦਾ ਇਹ ਜਿਹੇ ਮਾਹੌਲ ਠੀਕ ਰਹੂਗਾ, ਪ੍ਰਸ਼ਾਸਨ ਦੀ ਸਿਆਣਪ ਹੀ ਹੈ।
ਬਾਕੀ ਜਿਹੜੀ ਬਾਕੀ ਕਿਸਾਨ ਜਥੇਬੰਦੀਆਂ ਨਾਲ ਤੁਹਾਡੀ ਮੀਟਿੰਗ ਹੋਈ ਸੀ ਉਹ ਕਿੱਥੇ ਕੁ ਪਹੁੰਚੀ ਆ? ਇਕੱਠੇ ਜਲਦ ਹੋ ਸਕਦੇ ਹੋ ਇੱਕ ਪਲੇਟਫਾਰਮ ਤੇ, ਕੋਈ ਵੱਡਾ ਪ੍ਰੋਗਰਾਮ ਇਕੱਠੇ ਦੇ ਸਕਦੇ ਹੋ?
ਵੇਖੋ, ਆਗੂਆਂ ਦੀ ਨਹੀਂ, ਮੈਂ ਕਹਿੰਦਾ ਲੋਕਾਂ ਦੇ ਪੂਰੇ ਭਾਰਤ ਦੇ ਕਿਸਾਨਾਂ ਦੀ ਭਾਵਨਾਵਾਂ, ਕਿ ਲੋਕ ਖਨੌਰੀ ਆਉਣ, ਟਰੈ ਟਰਾਲੀਆਂ ਲੈ ਕੇ ਆਉਣ, ਡੱਲੇਵਾਲ ਵੀ ਬਚੇ ਤੇ ਪੂਰੀਆਂ ਮੰਗਾਂ ਮੰਨਣ। ਕੱਲੀ ਮੰਗ ਡੱਲੇਵਾਲ ਦੀ ਤਾਂ ਹੈ ਨਹੀਂ, ਨਾ ਕਿਸੇ ਉਹਨਾਂ ਆਗੂਆਂ ਦੀ ਹੈ। ਲੋਕਾਂ ਦੀਆਂ ਆਸਾਂ ਸੀਗੀਆਂ ਜਿਹੜੀ ਆਪਣਾ ਤੇਰਾਂ ਫਰਵਰੀ ਨੂੰ ਉੱਥੇ ਮੀਟਿੰਗ ਹੋਈ ਹੈ, ਤੇਰਾਂ ਫਰਵਰੀ ਨਹੀਂ, ਤੇਰਾਂ ਜਨਵਰੀ ਨੂੰ, ਉਹਦੇ ਵਿੱਚ ਲੋਕਾਂ ਨੂੰ ਇਹ ਸੀ ਵੀ ਛੇਤੀ ਜਲਦ ਫੈਸਲਾ ਲੈਣਗੇ ਤਾਂ ਖਨੌਰੀ ਨੂੰ ਆਉਣਗੇ। ਚਲੋ ਸਾਡੀ ਇੰਨੀ ਕੁ ਵਧੀਆ ਹੋਈ ਜਿਹੜੀ ਇੱਕ ਦੂਜੇ ਤੇ ਬਿਆਨਬਾਜ਼ੀ ਕਰ ਰਹੇ ਸੀ ਵੀ ਉਹ ਮਾੜਾ ਹੈ, ਉਹ ਕਿਉਂ ਨਹੀਂ ਆਉਂਦਾ, ਭੱਜ ਗਿਆ, ਕੋਈ ਆ ਗਿਆ। ਇੰਨੀ ਕੁ ਸਹਿਮਤੀ ਬਣ ਗਈ ਕਿ ਇੱਕ ਦੂਜੇ ਤੇ ਆਪਾਂ ਬਿਆਨਬਾਜ਼ੀ ਨਾ ਕਰੀਏ, ਸਰਕਾਰ ਨੂੰ ਮੌਕਾ ਨਾ ਦੇਈਏ। ਜਾਣੇ ਇੱਕ ਸੁਰ ਚ ਅਸੀਂ ਬੋਲਣ ਲੱਗੇ। ਮੈਨੂੰ ਲੱਗਦਾ ਇਹੀ ਪ੍ਰਾਪਤੀ ਬਹੁਤ ਵੱਡੀ ਹੈ। ਲੋਕ ਇਹੀ ਚਾਹੁੰਦੇ ਸੀ ਕਿ ਤੁਸੀਂ ਆਪ ਹੀ ਦੁਸ਼ਮਣਬਾਜ਼ੀ ਕਰਕੇ ਜਿਹੜਾ ਦੁਸ਼ਮਣ ਹੈ, ਜਿਹੜਾ ਦੋਸ਼ੀ ਹੈ, ਉਹਨੂੰ ਛੱਡ ਰਹੇ ਆ, ਆਪਾਂ ਆਪ ਹੀ ਦੀ ਕਰ। ਲੜਾਈ ਤਾਂ ਹੁਣ ਕੇਂਦਰ ਸਰਕਾਰ ਨਾਲ ਹੈ।
ਉਮੀਦ ਹੈ ਕਿ ਐਸਕੇਐਮ ਦੇ ਲੀਡਰ ਜਲਦੀ ਆਪਣਾ ਕਾਡਰ ਲੈ ਕੇ ਖਨੌਰੀ ਸ਼ੰਭੂ ਆ ਜਾਣਗੇ।
ਮੈਂ ਤਾਂ ਇਹੀ ਆਸ ਹੈ, ਮੇਰੀ ਤਾਂ ਪਹਿਲੇ ਦਿਨ ਤੋਂ ਹੀ ਆਸ ਹੈ। ਮੈਂ ਅਪੀਲ ਵੀ ਅੱਜ ਵੀ ਦੁਬਾਰਾ ਵੀ ਕਰ ਦੇਣਾ, ਸਾਡੀ ਇਹੀ ਆਸ ਹੈ ਵੀ ਜਿਹੜੇ ਪਿੰਡਾਂ ਦਾ ਕੇਡਰ, ਸਾਢੇ ਬਾਰਾਂ ਹਜ਼ਾਰ ਪਿੰਡ ਹੈ, ਸਾਢੇ ਬਾਰਾਂ ਹਜ਼ਾਰ ਇੱਕ ਪਿੰਡ ਦੇ ਵਿੱਚੋਂ ਟਰੈਕਟਰ ਟਰਾਲੀ। ਮੈਂ ਤਾਂ ਪੰਚਾਇਤਾਂ ਨੂੰ ਕਿਹਾ, ਕਲੱਬਾਂ ਨੂੰ ਕਿਹਾ, ਕਿਸਾਨ ਜਥੇਬੰਦੀਆਂ ਨੂੰ ਕਿਹਾ ਵੀ ਇੱਕ ਟਰੈਕਟਰ ਟਰਾਲੀ ਤਿਆਰ ਕਰਕੇ ਖਨੌਰੀ ਭੇਜ ਦਿਓ, ਮੰਗਾਂ ਮਨਾ ਦਿਆਂਗੇ, ਇੰਨਾ ਵਾਅਦਾ ਸਾਡੇ ਨਾਲ। ਜੇ ਸਾਢੇ ਬਾਰਾਂ ਹਜ਼ਾਰ ਪਿੰਡ ਆ ਗਿਆ, ਮੂਹਰੇ ਦਸ ਹਜ਼ਾਰ ਸਾਡਾ ਹਰਿਆਣੇ ਦਾ ਪਿੰਡ ਹੈ, ਦਸ ਹਜ਼ਾਰ ਇਹ ਟਰਾਲੀ ਕੱਢਣ ਤਾਂ ਅਸੀਂ ਇੱਧਰ ਬਾਰਡਰ ਤੋਂ ਬੈਠੇ ਤਾਂ ਉਹ ਬਾਰਡਰ ਤੋਂ ਬੈਠਣ। ਮੈਨੂੰ ਲੱਗਦਾ ਜਿਹੜੀ ਵਿਚਾਲੜੀ ਦੀਵਾਰ ਆ ਉਹ ਟੁੱਟ ਸਕਦੀ ਹੈ ਜੇ ਹਰਿਆਣਾ ਵੀ ਟੁੱਟ ਕੇ ਇੱਧਰ ਟਰੈਕਟਰ ਟਰਾਲੀ ਕੱਢ ਕੇ ਆਵੇ।
ਤੁਸੀਂ ਕਿਹਾ ਕਿ ਮੰਗਾਂ ਮਨਾ ਦਾਂਗੇ, ਪਰ ਬੀਜੇਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਤਾਂ ਕਹਿੰਦੇ ਨੇ ਕਿ ਇਹ ਕਿਸਾਨ ਆਗੂ ਪੰਜਾਬ ਦਾ ਨੁਕਸਾਨ ਕਰਾ ਦੇਣਗੇ ਐਮਐਸਪੀ ਗਰੰਟੀ ਕਾਨੂੰਨ ਬਣਾ ਕੇ।
ਮੈਨੂੰ ਜਾਖੜ ਸਾਹਿਬ ਨੇ ਆਪ ਥੋੜਾ ਨੁਕਸਾਨ ਕੀਤਾ। ਪਹਿਲਾਂ ਕਾਂਗਰਸ ਦਾ ਪ੍ਰਧਾਨ ਸੀ ਭਾਈ, ਕਿੰਨੀ ਕੁ ਪ੍ਰਾਪਤੀ ਕਰਤੀ ਤੂੰ? ਉਹ ਨੁਕਸਾਨ ਕਰਕੇ ਆਪਦੇ ਨੁਕਸਾਨ ਨੂੰ ਬਚਾਇਆ, ਆਪਦੇ ਪਰਿਵਾਰ ਨੂੰ ਬਚਾਇਆ। ਤੁਹਾਡੇ ਜਿਹੜੇ ਲਿੰਕ ਆ ਤਾਂ ਜਿੱਧਰ ਰਹੇ ਆ, ਮਾੜੀ ਜਿਹੀ ਚੂੜੀ ਕਸੀ ਹੋਣੀ ਆ ਬੀਜੇਪੀ ਨੇ, ਤੂੰ ਇੱਕਦਮ ਪਲਟਾ ਮਾਰ ਗਿਆ। ਤੂੰ ਆਪਦੇ ਪਰਿਵਾਰ ਨੂੰ ਬਚਾਉਣ ਲਈ ਤੂੰ ਦੇਸ਼ ਲਈ ਕੀ ਕੀਤਾ? ਤੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਰਿਹਾ ਹਨਾ, ਪੰਜਾਬ ਤੁਹਾਡੀ ਸਰਕਾਰ ਵੀ ਰਹੀ ਹੈ, ਸਰਕਾਰ ਹੁੰਦਿਆਂ ਕੀ ਕੀਤਾ? ਜਿਹੜੀ ਤੁਸੀਂ ਆਪਦੀ ਚਿੰਤਾ ਨੂੰ ਆਪਦੀ ਜਿਹੜੇ ਬਿਆਨ ਆ ਉਹ ਦੇਖ ਲੈਣੇ ਚਾਹੀਦੇ ਆ। ਬਿਆਨ ਚੋਂ ਪਲਟਾ ਜਾਖੜ ਸਾਹਿਬ ਨੇ ਮਾਰਿਆ। ਕਿਸਾਨ ਤਾਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਇਹੀ ਸੜਕ ਤੇ ਲੜਦੇ ਸੀ, ਅੱਜ ਵੀ ਇਸ ਸੜਕ ਤੇ ਲੜਦੇ ਆ। ਉਹੀ ਮੰਗ ਸਾਡੀ ਕੇਂਦਰ ਨਾਲ ਸੀ, ਉਹੀ ਜਿਹੜੀਆਂ ਅਧੂਰੀ ਪਈਆਂ। ਜਾਖੜ ਸਾਹਿਬ ਵਰਗੇ ਤਾਂ ਸਮਾਂ ਇਹ ਕਹਿ ਰਹੇ ਸੀਗੇ ਕਿ ਮੰਗਾਂ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ। ਵਧੀਆ ਬਿਹਤਰ ਹੈ ਕਿ ਅੱਜ ਬੀਜੇਪੀ ਦੇ ਪੰਜਾਬ ਪ੍ਰਧਾਨ ਵੀ ਬਣੇ ਨੇ, ਅੱਜ ਉਹਨਾਂ ਤੇ ਜ਼ਿੰਮੇਵਾਰੀ ਹੋਰ ਵੀ ਪਈ ਹੈ। ਅੱਜ ਉਹਨਾਂ ਨੂੰ ਮੈਨੂੰ ਲੱਗਦਾ ਅਪੀਲ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੀਦੀ ਹੈ ਕਿ ਇਹ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਮੰਨ ਲੈਣੀਆਂ ਚਾਹੀਦੀਆਂ, ਐਮਐਸਪੀ ਗਾਰੰਟੀ ਕਾਨੂੰਨ ਪੂਰੇ ਭਾਰਤ 'ਚ ਬਣਨਾ ਚਾਹੀਦਾ।
ਉਹ ਕਹਿੰਦੇ ਕਿ ਹੁਣ ਪੰਜਾਬ ਹਰਿਆਣੇ ਦੇ ਵਿੱਚ ਐਮਐਸਪੀ ਮਿਲਦੀ ਆ, ਫਿਰ ਪੂਰੇ ਦੇਸ਼ 'ਚ ਮਿਲੂ, ਪੰਜਾਬ ਦੇ ਕਿਸਾਨਾਂ ਨੂੰ ਨੁਕਸਾਨ ਹੋਊ ਇਸ ਗੱਲ ਦਾ।
ਜਾਖੜ ਸਾਹਿਬ ਮੈਨੂੰ ਲੱਗਦਾ ਵੀ ਐਮਐਸਪੀ ਤੇਈ ਫਸਲਾਂ ਤੇ ਸਰਕਾਰ ਦਿੰਦੀ ਹੈ।
ਬਿਹਾਰ ਦੇ ਵਿੱਚ ਐਮਐਸਪੀ ਹੈ ਨਹੀਂ, ਮੰਡੀ ਸਿਸਟਮ ਨਹੀਂ ਹੈਗਾ, ਖਰੀਦਦਾਰ ਹੈ ਨਹੀਂ। ਤੁਸੀਂ ਘੱਟੋ ਘੱਟ ਬਿਹਾਰ ਦੇ ਕਿਸਾਨਾਂ ਦੀ ਪੋਜੀਸ਼ਨ ਦੇਖ ਲਓ, ਪੰਜਾਬ ਦੇ ਕਿਸਾਨਾਂ ਦੀ ਪੋਜੀਸ਼ਨ ਦੇਖ ਲਓ। ਜੇ ਮਾੜੀ ਮੋਟੀ ਬਚੀ ਹੈ ਤਾਂ ਸੜਕਾਂ ਤੇ ਲੜ ਕੇ ਬੈਠ ਕੇ ਬਚੀ ਹੈ। ਤਾਂ ਹੁਣ ਇਹ ਹਾਲਾਤ ਦੋ ਸਾਫ਼ ਦਿਸਦੇ ਆ। ਹੁਣ ਤੁਸੀਂ ਪੰਜਾਬ ਨੂੰ ਬਿਹਾਰ ਬਣਾਉਣਾ ਜਾਂ ਬਿਹਾਰ ਨੂੰ ਪੰਜਾਬ ਬਣਾਉਣਾ? ਉਹਦਾ ਮਤਲਬ ਮੇਰਾ ਕੀ ਕਿ ਉੱਥੇ ਪੰਜ ਸੱਤ ਕਿੱਲਿਆਂ ਵਾਲਾ ਕਿਸਾਨ ਸਾਡਾ ਝੋਨਾ ਲਾਉਣ ਆਉਂਦਾ, ਉਹ ਜਿਹੜਾ ਪੈਦਾ ਤਾਂ ਕਰਦਾ ਹੈ ਪਰ ਉਹ ਪੰਜ ਸੱਤ ਸੌ ਚ ਹੀ ਵੇਚ ਦਿੰਦਾ, ਉਹਨਾਂ ਨੂੰ ਰੇਟ ਨਹੀਂ ਪੂਰਾ ਮਿਲਦਾ। ਜਿਹੜਾ ਇੱਥੇ ਪੰਜ ਸੱਤ ਕਿੱਲਿਆਂ ਵਾਲਾ ਹੈ ਉਸ ਲੇਬਰ ਤੋਂ ਝੋਨਾ ਲਵਾਉਂਦਾ ਹੈ। ਇਹਨੂੰ ਪਤਾ ਵੀ ਘੱਟੋ ਘੱਟ ਅਸੀਂ ਉਸ ਮੁੱਲ ਨਾਲ ਸਹਿਮਤ ਨਹੀਂ, ਪਰ ਫੇਰ ਵੀ ਜਦੋਂ ਘੱਟੋ ਘੱਟ ਮੁੱਲ ਹੋਵੇ ਉਹਦੀ ਤਾਂ ਗਾਰੰਟੀ ਹੋਵੇ। ਐਮਐਸਪੀ ਸਿਰਫ ਗਾਰੰਟੀ ਲੈਂਦੇ ਆ, ਘੱਟੋ ਤੇਈ ਫਸਲਾਂ ਤਾਂ ਸਰਕਾਰ ਲਾਂਚ ਕਰਦੀ ਹੈ, ਉਹਦੀ ਗਾਰੰਟੀ ਤਾਂ ਦੇ ਦੇ ਕਿ ਐਦੂ ਘੱਟ ਫਸਲ ਨਹੀਂ ਵਿਕੂਗੀ। ਇਹ ਹੈ ਸਿਰਫ, ਇਹਦੇ ਵਿੱਚ ਨਾ ਕੋਈ ਬਜਟ ਦੀ ਲੋੜ ਹੈ। ਐਵੇਂ ਇਹਨੂੰ ਗੋਲ-ਮੋਲ ਕਰਕੇ ਬਹੁਤ ਵੱਡਾ ਦੇਸ਼ ਦਾ ਅਸਲ ਦੇ ਵਿੱਚ ਜਿਹੜੀ ਸ਼ਾਂਤਾ ਕੁਮਾਰ ਦੀ ਰਿਪੋਰਟ ਹੈ ਉਹ ਕਹਿੰਦੀ ਵੀ ਛੇ ਪਰਸੈਂਟ ਕਿਸਾਨਾਂ ਨੂੰ ਐਮਐਸਪੀ ਜਿਹੜਾ ਮਿਲ ਰਿਹਾ, ਛੇ ਪਰਸੈਂਟ ਖਤਮ ਕਰ ਦਿਓ, ਖੁੱਲੀ ਮੰਡੀ ਕਰ ਦਿਓ ਪੂਰੇ ਭਾਰਤ ਦੀ, ਜਿਹੜੇ ਕਿਸਾਨ ਹੈ ਇਹ ਵੀ ਰੋਲਣ ਦਿਓ। ਅਸਲ ਉਸ ਰਿਪੋਰਟ ਤੇ ਸਰਕਾਰ ਕੰਮ ਕਰ ਰਹੀ ਹੈ। ਅਸੀਂ ਕਹਿੰਦੇ ਹਾਂ ਕਿ ਪੂਰੇ ਦੇਸ਼ ਦੇ ਵਿੱਚ ਮੰਡੀ ਸਿਸਟਮ ਬਣੇ, ਸਰਕਾਰ ਖਰੀਦੇ, ਸਰਕਾਰ ਇਹ ਅਨਾਜ ਖਰੀਦ ਕੇ ਬਾਹਰਲੇ ਦੇਸ਼ਾਂ ਨੂੰ ਜਿਹੜਾ ਪ੍ਰੋਫਿਟ ਹੈ, ਜਿਵੇਂ ਲੇਵੀ ਕਹਿੰਦੇ ਆ, ਮੰਨ ਲਓ ਪੰਜਾਬ ਦੀ ਉਦਾਹਰਨ ਛੇਤੀ ਸਮਝ ਜਾਣਗੇ ਲੋਕ। ਪੰਜਾਬ ਕੋਲਾ ਮੰਗਾਉਂਦਾ ਹੈ, ਕੋਲੇ ਤੇ ਲੇਵੀ ਦਿੰਦੇ ਆ। ਪੰਜਾਬ ਜੇ ਕਣਕ ਝੋਨਾ ਦਿੰਦਾ ਕੇਂਦਰ ਨੂੰ, ਇਹ ਤੇ ਲੇਵੀ ਦੇ ਕੇ ਦੇ ਦੇ, ਮੈਨੂੰ ਲੱਗਦਾ ਸਾਰਾ ਘਾਟਾ ਪੂਰਾ ਹੋ ਜੇ ਕਿਸਾਨਾਂ ਨੂੰ। ਇਹ ਸਰਕਾਰ ਕਰ ਨਹੀਂ ਰਹੀ ਤਾਂ ਅਡਾਨੀ ਅੰਬਾਨੀ ਵਾਲੇ ਫਾਰਮ ਨੂੰ ਕੰਨੀ ਨੂੰ ਵੱਧ ਰਿਹਾ, ਤਾਂ ਉਸ ਹਾਲਾਤ ਚੋਂ ਮੋੜਨ ਵਾਸਤੇ ਜ਼ਰੂਰੀ ਹੈ ਕਿ ਸਰਕਾਰ ਇਹ ਜਿਹੜੀਆਂ ਮੰਗਾਂ ਲੱਗੇ। ਐਮਐਸਪੀ ਗਾਰੰਟੀ ਕਾਨੂੰਨ ਕੱਲਾ ਕਿਸਾਨਾਂ ਦਾ ਨਹੀਂ, ਬਹੁਤ ਪ੍ਰਚਾਰ ਕੀਤਾ ਜਾਵੇ ਕੱਲੇ ਕਿਸਾਨਾਂ ਦਾ, ਇਹ ਪੂਰੇ ਦੇਸ਼ ਦੇ ਲੋਕਾਂ ਦਾ, ਖਪਤਕਾਰਾਂ ਦਾ। ਹੁਣ ਜਿਹੜੀ ਫਸਲ ਤੇ ਐਮਐਸਪੀ ਹੈ ਨਹੀਂ, ਉਦਾਹਰਨ ਤੌਰ ਤੇ ਮੈਂ ਜ਼ਿਆਦਾ ਨਹੀਂ ਲੰਮਾ ਕਰਦਾ, ਦੋ ਫਸਲਾਂ, ਪਿਆਜ਼ ਵੀ ਕਿਸਾਨ ਪੈਦਾ ਕਰਦਾ ਹੈ ਤੇ ਕਣਕ ਵੀ ਕਿਸਾਨ ਪੈਦਾ ਕਰਦਾ। ਕਿਸਾਨ ਵੇਚ ਕੇ ਉਹਨੂੰ ਪਤਾ ਵੀ ਕਿ ਚੌਵੀ ਸੌ ਦੀ ਵਿਕ ਜੂਗੀ। ਅੱਜ ਹਾ ਹਾਹਾਕਾਰ ਮੱਚੀ ਪਈ ਹੈ ਨਾ ਵੀ ਕਣਕ ਚੌਂਤੀ ਸੌ ਨੂੰ, ਪੈਂਤੀ ਸੌ ਨੂੰ। ਕਿਸਾਨ ਨੇ ਤਾਂ ਨਹੀਂ ਵੇਚੀ, ਵਪਾਰੀਆਂ ਨੇ ਵੇਚੀ, ਕਿਸਾਨ ਨੇ ਤਾਂ ਚੌਵੀ ਸੌ ਨੂੰ ਵੇਚੀ ਹੈ। ਤਾਂ ਉਹ ਤੇ ਜੇ ਕਿਸਾਨ ਵੇਚੇ, ਮੈਂ ਚਾਰ ਹਜ਼ਾਰ ਲੱਗ ਅਣਜਾਣ ਤੋਂ ਅਣਜਾਣ ਜਵਾਬ ਦੇ ਦੂਗਾ ਕਿ ਇਹ ਤੇ ਐਮਐਸਪੀ ਤਾਂ ਤੇਈ ਚੌਵੀ ਸੌ ਆ ਤੇ ਤੂੰ ਮੰਗੀ ਚਾਰ ਹਜ਼ਾਰ ਜਾਣਾ। ਹੁਣ ਪਿਆਜ਼ ਭਾਵੇਂ ਦਸ ਰੁਪਏ ਵੇਚ ਜਾਣ ਤੇ ਭਾਵੇਂ ਸੌ ਰੁਪਏ ਖਰੀਦਣਾ ਪੈ ਜੇ, ਤੇ ਉਹ ਤੇ ਜੇ ਐਮਐਸਪੀ ਹੋਵੇ ਤਾਂ ਮੈਨੂੰ ਲੱਗਦਾ ਇਹ ਉਦਾਹਰਨ ਕਿਸਾਨਾਂ ਦਾ ਜਿਹੜਾ ਪੂਰੇ ਸ਼ਹਿਰ ਵਾਸੀਆਂ ਦਾ, ਖਪਤਕਾਰਾਂ ਦਾ ਜ਼ਰੂਰ ਹੈ। ਐਮਐਸਪੀ ਗਰੰਟੀ ਤੇ ਖੁੱਲ੍ਹ ਕੇ ਲੋਕਾਂ ਨੂੰ ਬੋਲਣਾ ਚਾਹੀਦਾ ਕਿ ਮਿਲਣਾ ਚਾਹੀਦਾ।
ਤਾਂ ਕਾਕਾ, ਇਹ ਮਰਨ ਵਰਤ ਇਸੇ ਤਰੀਕੇ ਰੋਡ ਤੇ ਜਾਰੀ ਰਹੇਗਾ?
ਹਾਂ, ਇੱਥੇ ਜਿਹੜਾ ਮੋਰਚਾ ਜੱਚ ਗਿਆ, ਇਹ ਇੱਥੇ ਹੀ ਬੈਠਣਗੇ ਜਿੰਨਾ ਚਿਰ ਮੰਗਾਂ ਲਾਗੂ ਨਹੀਂ ਹੁੰਦੀਆਂ, ਇੱਥੇ ਬੈਠਣਗੇ।
ਤਾਂ ਇਸ ਵਕਤ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਹੋਣਾ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਹੈ, ਜਦੋਂ ਤੱਕ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਦਾ, ਸਰਕਾਰ ਮੰਗਾਂ ਨਹੀਂ ਮੰਨਦੀ, ਉਦੋਂ ਤੱਕ ਇਹਨਾਂ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ ਜਿਹੜਾ ਉਹ ਮਰਨ ਵਰਤ ਜਾਰੀ ਰੱਖੇਗਾ। ਕੈਮਰਾਮੈਨ ਸਤਨਾਮ ਦੇ ਨਾਲ ਮੈਂ ਸੁਖਮਨ ਚੀਮਾ, ਖਨੌਰੀ ਬਾਰਡਰ।